ਸੋ ਇਸ ਗੁਰੂ ਘਰ ਦੀ ਇੱਕ ਖੂਬਸੂਰਤ ਤਸਵੀਰ ਇਹ ਵੀ ਹੈ ਕਿ ਪੰਜਾਬ ਪੁਲਿਸ ਵੱਲੋਂ ਵੀ ਨਿਰੰਤਰ ਜਿਹੜੀ ਸੇਵਾ ਹੈ ਉਹ ਕੀਤੀ ਜਾਂਦੀ ਹੈ। ਸਰ, ਤੁਸੀਂ ਨਿਰੰਤਰ ਸੇਵਾ ਹਰ ਐਤਵਾਰ ਕਰਦੇ ਹੋ ਗੁਰੂ ਘਰ, ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ ਜੀ, ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਖੜੇ ਆ। ਜਦੋਂ ਵੀ ਐਤਵਾਰ ਦਾ ਦਿਨ ਆਉਂਦਾ ਵਾ ਤੇ ਅਸੀਂ ਪੂਰੀ ਪ੍ਰੋਪਰ ਜਿਹੜੀ ਆ ਉਹ ਡਿਊਟੀ ਸਵੇਰ ਤੋਂ 5 ਵਜੇ ਤੋਂ ਹੀ ਅਸੀਂ ਨਾ ਲਾ ਦਿੰਦੇ ਆ ਵੀ ਹਰ ਪੱਖੋਂ ਟ੍ਰੈਫਿਕ ਦੇ ਕਰਮਚਾਰੀ ਲਾਏ ਜਾਂਦੇ ਵੀ ਸੰਗਤਾਂ ਨੂੰ ਜਿਹੜਾ ਵਾ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਤੇ ਜਦੋਂ ਇਦਾਂ ਸੰਗਤਾਂ ਫਿਰ ਆਉਂਦੀਆਂ, ਜਦੋਂ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਦੇਖ ਕੇ ਬੜਾ ਮਨ ਖੁਸ਼ ਹੁੰਦਾ ਤੇ ਚੁਪਹਿਰਾ ਸਾਹਿਬ ਕਰਦੀਆਂ। ਦੇਖੋ ਕਿੰਨੀ ਸ਼ਰਧਾ ਨਾਲ, ਜੇ ਐ ਨੂੰ ਆਪਾਂ ਕੈਮਰਾ ਘੁਮਾਈਏ ਤੇ ਕਿੰਨੀ ਸ਼ਰਧਾ ਦੇ ਨਾਲ ਵੇ ਸੰਗਤਾਂ ਖੜ ਕੇ ਪੱਖੇ ਝੱਲ ਰਹੀਆਂ ਤੇ ਇੱਧਰ ਛਬੀਲਾਂ ਲੱਗੀਆਂ ਤੇ ਅਸੀਂ ਵੀ ਵਿੱਚ ਮਤਲਬ ਡਿਊਟੀ ਕਰਦੇ ਹਾਂ, ਕੋਈ ਸੰਗਤ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ।
ਕਿੰਨੀ ਕਿਰਪਾ ਸਮਝਦੇ ਹੋ ਤੁਹਾਡੀ ਡਿਊਟੀ ਇਸ ਸਥਾਨ ਤੇ ਲੱਗੀ ਹੋਈ ਹੈ?
ਦੇਖੋ ਜੀ, ਮੇਰਾ ਤੇ ਮਨ ਖੁਸ਼ ਹੁੰਦਾ, ਮਹਾਰਾਜ ਆਪ ਹੀ ਡਿਊਟੀ ਕਰਾਉਂਦੇ ਆ। ਬੜਾ ਹੀ ਦਿਲੋਂ ਸ਼ਰਧਾ ਭਾਵਨਾ ਨਾਲ ਡਿਊਟੀ ਕਰੀਦੀ ਹੈ। ਮਤਲਬ ਵੀ ਚਲੋ ਅਸੀਂ ਪ੍ਰਸ਼ਾਸਨ ਵੱਲੋਂ ਡਿਊਟੀ ਤੇ ਕਰਨੀ ਹੀ ਕਰਨੀ ਹੈ, ਲੇਕਿਨ ਨਾਲ ਜਿਹੜੀ ਸੇਵਾ ਭਾਵਨਾ ਵਾ, ਇਹ ਵੀ ਮਤਲਬ ਸੇਵਾ ਭਾਵਨਾ ਦੇ ਨਾਲ ਡਿਊਟੀ ਜਿਹੜੀ ਕਰਦੇ। ਵਾਹਿਗੁਰੂ ਜੀ।
ਬਿਲਕੁਲ ਜੀ, ਇਹ ਤਸਵੀਰ ਹੈ ਕਿ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਨਿਰੰਤਰ ਜਿਹੜੀ ਹੈ ਸੇਵਾ ਕੀਤੀ ਜਾਂਦੀ ਹੈ। ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ 4-5 ਜਿਹੜੇ ਆ ਉਹ ਵੀ ਵੱਜ ਜਾਂਦੇ ਆ ਤੇ ਅਸੀਂ ਪੰਜਾਬ ਪੁਲਿਸ ਦੀ ਸੇਵਾ ਨੂੰ ਵੀ ਸ਼ਲਾਘਾਯੋਗ ਮੰਨਦੇ ਹਾਂ।